Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਸਗਲ ਮਨੋਰਥ ਪ੍ਰਭ ਤੇ ਪਾਏ ਕੰਠ ਲਾਇ ਗੁਰ ਰਾਖੇ। ਜਿਨ੍ਹਾਂ ਗੁਰਮੁਖ ਜਨਾਂ ਨੇ ਮਨ ਦੇ ਸਾਰੇ ਧਰਮ ਅਰਥ ਕਾਮ ਮੋਖ ਆਦਿ ਮਨੋਰਥ ਸੰਕਲਪ ਪ੍ਰਭ waheguru ਤੋਂ ਪਾ ਲਏ ਹਨ, ਸਿੱਖਾਂ ਦੇ ਤਾਈਂ ਭਾਉ ਭਗਤੀ ਬ੍ਰਹਮ ਗਿਆਨ ਦੀ ਬਖਸ਼ਿਸ਼ ਅਤੇ ਜੀਵਨ ਮੁਕਤ ਕਰਨਾ ਆਦਿ ਸਾਰੇ ਸੰਕਲਪ ਪਰਮੇਸ਼ਰ ਤੋਂ ਪਾਉਣਾ ਕੀਤੇ ਹਨ ਅਤੇ ਉਹਨਾਂ ਦੀ ਗੁਰ ਸਤਿਗੁਰਾਂ ਨੇ ਅਭੇਦ ਨਿਸ਼ਚੈ ਰੂਪੀ ਕੰਠ ਗਲੇ ਨਾਲ ਲਾ ਕੇ ਰੱਖ ਰੱਖਿਆ ਕੀਤੀ ਹੈ ਅਤੇ ਸੰਸਾਰ ਸਾਗਰ ਮਹਿ ਜਲਨ ਨਾ ਦੀਨੇ, ਕਿਨੈ ਨਾ ਦੁੱਤਰ ਭਾਖੇ। ਉਹਨਾਂ ਨੂੰ ਸਤਿਗੁਰਾਂ ਨੇ ਸੰਸਾਰ ਸਾਗਰ ਸਮੁੰਦਰ ਵਿੱਚ ਕਾਮ ਕ੍ਰੋਧ ਲੋਭ ਆਦਿ ਤ੍ਰਿਸ਼ਨਾ ਰੂਪੀ ਅੱਗ ਵਿੱਚ ਸੜਨ ਨਹੀਂ ਦਿੱਤਾ, ਜੋ ਸੰਸਾਰ ਵਿਸ਼ਿਆਂ ਰੂਪੀ ਸਾਗਰ ਗਰ ਗਲਤਾ ਦੇ ਸਾਹ ਸਹਿਤ ਹੈ, ਉਸ ਵਿਸ਼ਿਆਂ ਰੂਪੀ ਅਗਨੀ ਵਿੱਚ ਸੜਨ ਨਹੀਂ ਦਿੱਤਾ। ਕਿਨੈ ਨਾ ਦੁੱਤਰ ਭਾਖੇ, ਤੇ ਉਹਨਾਂ ਨੂੰ ਦੁੱਤਰ ਕਠਨ ਸੰਸਾਰ ਸਮੁੰਦਰ ਵਿੱਚ ਕਿਨੈ ਕਿਸੇ ਵੀ ਕਾਮ ਆਦਿਕ ਮਗਰਮੱਛ ਨੇ ਭਾਖੇ ਖਾਧਾ ਨਹੀਂ ਹੈ। ਉਹਨਾਂ ਨੂੰ ਕਿਸੇ ਨੇ ਵੀ ਦੁੱਤਰ ਕਠਨ ਭਾਵ ਕੌੜੇ ਵਾਕ ਨਹੀਂ ਆਖੇ। ਜਿਨ ਕੈ ਮਨ ਸਾਚਾ ਵਿਸਵਾਸ। ਪਾਤਸ਼ਾਹ ਫਰਮਾਉਂਦੇ, ਜਿਨ੍ਹਾਂ ਪੁਰਖਾਂ ਦੇ ਮਨ ਹਿਰਦੇ ਵਿੱਚ ਸੱਚਾ ਵਿਸ਼ਵਾਸ ਭਰੋਸਾ ਹੈ, ਵਿਸ਼ਵਾਸ ਹੈ। ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ ਰਹਾਉ। ਸੋ ਪਾਠਾਂਤਰ ਭੇਦ ਹੋਣ ਕਰਕੇ ਕੁਝ ਪਾਠ ਆਨੰਦ ਵੀ ਆਉਂਦਾ ਹੈ। ਇੱਥੇ ਆਨੰਦ ਆਇਆ ਹੈ ਟਿੱਪੀ ਤੋਂ ਬਗੈਰ। ਉਹ ਸੰਤ ਜਨ ਸੁਆਮੀ ਮਾਲਕ ਪਰਮੇਸ਼ਰ ਦੀ ਸੋਭਾ ਵਡਿਆਈ ਨੂੰ ਬ੍ਰਹਮ ਵਿਚਾਰ ਰੂਪੀ ਦ੍ਰਿਸ਼ਟੀ ਨਾਲ ਵੇਖ ਵੇਖ ਕੇ ਸਦਾ ਹਮੇਸ਼ਾ ਹੀ ਆਨੰਦ ਕਹੀਏ ਆਨੰਦ ਸਰੂਪ ਦੇ ਉਲਾਸ ਉਤਸ਼ਾਹ ਵਿੱਚ ਰਹਿੰਦੇ ਹਨ। ਰਹਾਉ। ਚਰਨ ਸਰਨ ਪੂਰਨ ਪਰਮੇਸ਼ਰ ਅੰਤਰਜਾਮੀ ਸਾਖਿਓ। ਉਹ ਸੰਤ ਜਨ ਅੰਤਰਜਾਮੀ ਸਾਰਿਆਂ ਦੇ ਹਿਰਦੇ ਦੀ ਜਾਣਨ ਵਾਲੇ, ਲੋਕ ਪਰਲੋਕ ਵਿੱਚ ਸਾਖਿਓ ਸਿੱਖਿਆ ਦੇਣ ਵਾਲੇ ਭਾਵ ਸਹਾਇਤਾ ਕਰਨ ਵਾਲੇ, ਸਾਖਿਓ ਗਵਾਹੀ ਦੇਣ ਵਾਲੇ ਪੂਰਨ ਵਿਆਪਕ ਪਰਮੇਸ਼ਰ ਦੇ ਚਰਨਾਂ ਦੀ ਸਰਨ ਓਟ ਵਿੱਚ ਪਏ ਰਹਿੰਦੇ ਆ। ਜਾਨ ਬੂਝ ਆਪਣਾ ਕੀਓ ਨਾਨਕ ਭਗਤਨ ਕਾ ਅੰਕੁਰ ਰਾਖਿਓ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੀ ਸਿੱਖਿਆ ਬੂਝ ਸਮਝ ਕੇ ਪਰਮੇਸ਼ਰ ਦੇ ਸਰੂਪ ਦਾ ਗਿਆਨ ਜਾਣਨਾ ਕੀਤਾ, ਉਹਨਾਂ ਨੂੰ ਪਰਮੇਸ਼ਰ ਨੇ ਆਪ ਦਾ ਬਣਾਉਣਾ ਕੀਤਾ ਹੈ। ਜਿਨ੍ਹਾਂ ਨੇ ਸਰਵਣ ਗਿਆਨ ਨੂੰ ਜਾਣਿਆ ਤੇ ਮੰਨਣ ਗਿਆਨ ਨੂੰ ਬੁੱਝਿਆ ਹੈ, ਤੁਅੰਗ ਪਦ ਦੇ ਲਖ ਅਰਥ ਨੂੰ ਜਾਣਿਆ ਹੈ ਤੇ ਤਤ ਤੁਅੰਗ ਪਦ ਦੇ ਲਖ ਅਰਥ ਨੂੰ ਸਮਝਿਆ ਹੈ, ਉਹਨਾਂ ਨੂੰ ਪਰਮੇਸ਼ਰ ਨੇ ਆਪਣਾ ਬਣਾਉਣਾ ਕੀਤਾ ਹੈ। ਭਗਤਨ ਕਾ ਅੰਕੁਰ ਰਾਖਿਓ। ਪਾਤਸ਼ਾਹ ਫਰਮਾਉਂਦੇ ਭਗਤ ਜਨਾਂ ਦਾ ਪ੍ਰੇਮ ਰੂਪੀ ਅੰਕੁਰ ਕੂਮਲ ਰੱਖ ਲਿਆ ਹੈ। ਭਗਤ ਜਨਾਂ ਦੀ ਸ਼ਰਧਾ ਰੂਪੀ ਅੰਕੁਰ ਜੜ ਹਰੀ ਨੇ ਰੱਖ ਲਈ ਹੈ, ਭਾਵ ਨਿਸ਼ਰਦ ਹੋਣ ਰੂਪ ਸੁੱਕਣ ਨਹੀਂ ਦਿੱਤੀ। ਧਨਾਸਰੀ ਮਹੱਲਾ ਪੰਜਵਾ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨ ਜਾਈ। ਜਿੱਥੇ ਜਿੱਥੇ ਵੀ ਅਸੀਂ ਵੇਖਦੇ ਹਾਂ, ਉੱਥੇ ਹੀ ਪਰਮੇਸ਼ਰ ਹਜੂਰ ਸਾਹਮਣੇ ਭਾਵ ਨੇੜੇ ਤੋਂ ਨੇੜੇ ਹੈ। ਸਾਰੇ ਥਾਵਾਂ ਵਿੱਚ ਵਿਆਪਕ ਹੋਣੇ ਕਰਕੇ ਕਤਹੁ ਕਦੀ ਵੀ ਦੂਰ ਨਹੀਂ ਜਾਂਦਾ। ਰਵ ਰਹਿਆ ਸਰਬੱਤਰ ਮੈਂ, ਮਨ ਸਦਾ ਧਿਆਈ। ਜੋ ਪਰਮੇਸ਼ਰ ਸਾਰਿਆਂ ਦੇ ਅੰਦਰ ਮੈਂ ਰੂਪ ਭਾਵ ਸਰਬ ਰੂਪ ਹੋ ਕੇ ਵਿਆਪਕ ਹੋ ਰਿਹਾ, ਉਸ ਦੇ ਸਰੂਪ ਦੀ ਸਾਖਿਆਤਤਾ ਤਾਂ ਹੋਵੇਗੀ ਜੇਕਰ ਉਸ ਨੂੰ ਮਨ ਕਰਕੇ ਹਮੇਸ਼ਾ ਧਿਆਉਂਦੇ ਰਹੀਏ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ। ਜੋ ਈਤ ਇਸ ਲੋਕ ਵਿੱਚ ਤੇ ਊਤ ਪਰਲੋਕ ਵਿੱਚ, ਈਤ ਊਤ ਇੱਥੇ ਉੱਥੇ ਕਦੇ ਵੀ ਵਿਛੜਦਾ ਨਹੀਂ ਹੈ, ਸੋ ਉਸ waheguru ਨੂੰ ਲੋਕ ਪਰਲੋਕ ਦਾ ਆਪਣਾ ਸੰਗੀ ਸਾਥੀ ਸਮਝਣਾ ਚਾਹੀਦਾ। ਉਹ ਪਰਮੇਸ਼ਰ ਹੀ ਲੋਕ ਪਰਲੋਕ ਦਾ ਅਸਲੀ ਸਾਥੀ ਗਨੀਐ ਕਹੀਏ ਗਿਣਿਆ ਜਾਂਦਾ। ਬਿਨਸ ਜਾਇ ਜੋ ਨਿਮਖ ਮਹਿ ਸੋ ਅਲਪ ਸੁਖ ਭਨੀਐ ਰਹਾਉ। ਜੋ ਪਦਾਰਥ ਨਿਮਖ ਅੱਖ ਦੇ ਝਮਕਣ ਜਿਤਨੇ ਸਮੇਂ ਵਿੱਚ ਇੱਕ ਛਿਨ ਵਿੱਚ ਨਾਸ਼ ਹੋ ਜਾਂਦਾ, ਸੋ ਉਹ ਪਦਾਰਥਾਂ ਦਾ ਸੁਖ ਅਲਪ ਥੋੜਾ ਭਾਵ ਤੁਛ ਭਨੀਐ ਕਥਨ ਕਰੀਦਾ ਰਹਾਉ। ਸਤਿਗੁਰੂ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਪ੍ਰਤਪਾਲੈ ਅਪਿਆਉ ਦੇ ਕਛ ਊਨ ਨ ਹੋਈ। ਜੋ ਪਰਮੇਸ਼ਰ ਅਪਿਆਉ ਕਹੀਏ ਭੋਜਨ ਦੇ ਕੇ ਜੀਵਾਂ ਦੇ ਤਾਈਂ ਪ੍ਰਤਪਾਲਣਾ ਕਰਦਾ ਹੈ, ਸਾਰਿਆਂ ਜੀਵਾਂ ਦੇ ਤਾਈਂ ਮਾਤਾ ਦੇ ਗਰਭ ਵਿੱਚ ਪਾਲਦਾ ਹੈ, ਇਸ ਲੋਕ ਵਿੱਚ ਅੰਮ੍ਰਿਤ ਰੂਪ ਅਪਿਆਉ ਭੋਜਨ ਦੀ ਦਾਤ ਬਖਸ਼ ਦਿੰਦਾ, ਉਸ ਦੇ ਪ੍ਰਬੰਧ ਵਿੱਚ ਕੁਝ ਵੀ ਊਣਤਾਈ ਕਮੀ ਨਹੀਂ ਹੁੰਦੀ। ਪਰਮੇਸ਼ਰ ਦੇ ਪਾਸ ਕਿਸੇ ਵੀ ਪਦਾਰਥ ਦੀ ਘਾਟ ਨਹੀਂ ਹੁੰਦੀ। ਜਿਵੇਂ ਮੂਸਾ ਪੈਗੰਬਰ ਇੱਕ ਵਾਰ ਖੁਦਾ ਨੂੰ ਕਹਿਣ ਲੱਗਾ ਕਿ ਜੀਵਾਂ ਨੂੰ ਰੋਜੀ ਦੇਣ ਦਾ ਕੰਮ ਮੈਨੂੰ ਬਖਸ਼ ਦਿਓ, ਤਾਂ ਖੁਦਾ ਨੇ ਆਖਿਆ ਕਿ ਸਾਰੇ ਜੀਵਾਂ ਨੂੰ ਰੋਜੀ ਦੇਣੀ ਤੇਰਾ ਕੰਮ ਨਹੀਂ, ਤੂੰ ਜਿਸ ਪਿੰਡ ਵਿੱਚ ਰਹਿੰਦਾ ਉਹ ਸਾਰੇ ਪਿੰਡ ਵਾਲਿਆਂ ਨੂੰ ਇੱਕ ਦਿਨ ਰੋਜੀ ਦੇ ਕੇ ਦੇਖ ਲਾ, ਪਰ ਰੋਜੀ ਦੇਣ ਦਾ ਕੰਮ ਤੇਰੇ ਵੱਸ ਦੀ ਬਾਤ ਨਹੀਂ। ਜਦੋਂ ਮੂਸਾ ਜੀ ਨੇ ਰੱਬੀ ਸ਼ਕਤੀ ਦੁਆਰਾ ਸਾਰਿਆਂ ਨੂੰ ਰੋਜੀ ਵੰਡ ਦਿੱਤੀ, ਪਰ ਇੱਕ ਕਾਮੀ ਪੁਰਸ਼ ਜੋ ਗੰਦੀ ਵਾਸ਼ਨਾ ਦੀ ਪੂਰਤੀ ਲਈ ਮਰੀ ਹੋਈ ਨੌਜਵਾਨ ਔਰਤ ਨੂੰ ਕਬਰ ਵਿੱਚੋਂ ਕੱਢ ਕੇ ਮੰਦ ਕਰਮ ਕਰ ਰਿਹਾ ਸੀ, ਨਫ਼ਰਤ ਨਾਲ ਉਸ ਨੂੰ ਰੋਜੀ ਨਹੀਂ ਦਿੱਤੀ ਕਿ ਇਹ ਪਾਪੀ ਹੈ। ਖੁਦਾ ਨੇ ਪੁੱਛਿਆ ਕਿ ਸਾਰਿਆਂ ਨੂੰ ਰੋਜੀ ਦੇ ਦਿੱਤੀ ਹੈ? ਤਾਂ ਮੂਸਾ ਜੀ ਨੇ ਕਿਹਾ, ਹਾਂ ਜੀ। ਖੁਦਾ ਨੇ ਕਿਹਾ ਕਿ ਜੋ ਕਬਰ ਵਿੱਚ ਮਰੀ ਔਰਤ ਦੀ ਬੇਅਦਬੀ ਕਰ ਰਿਹਾ ਸੀ, ਕੀ ਉਸ ਨੂੰ ਰੋਜੀ ਦਿੱਤੀ ਹੈ? ਤਾਂ ਮੂਸਾ ਜੀ ਨੇ ਕਿਹਾ ਕਿ ਨਹੀਂ। ਫਿਰ ਖੁਦਾ ਨੇ ਪੁੱਛਿਆ ਕਿ ਕਿਉਂ ਨਹੀਂ ਰੋਜੀ ਦਿੱਤੀ? ਤਾਂ ਮੂਸਾ ਜੀ ਨੇ ਕਿਹਾ, ਉਹ ਕੁਕਰਮ ਕਰ ਰਿਹਾ ਸੀ, ਇਸ ਕਰਕੇ ਮੈਂ ਰੋਜੀ ਨਹੀਂ ਦਿੱਤੀ। ਤਾਂ ਖੁਦਾ ਨੇ ਕਿਹਾ ਕਿ ਰੋਜੀ ਦੇਣ ਵੇਲੇ ਇਹ ਦਵੈਸ਼ ਕਰਨ ਵਾਲਾ ਰੋਜੀ ਦੇਣ ਦਾ ਅਧਿਕਾਰੀ ਨਹੀਂ। ਮੇਰਾ ਇਹ ਨਿਯਮ ਹੈ ਕਿ ਮੈਂ ਰੋਜੀ ਪੁੰਨੀ ਪਾਪੀ ਸਾਰਿਆਂ ਨੂੰ ਦਿੰਦਾ ਹਾਂ, ਭਾਵੇਂ ਕੋਈ ਆਪਣੇ ਕਰਮੀ ਚੰਗਾ ਜਾਂ ਮਾੜਾ ਹੈ, ਹਿਸਾਬ ਕਿਤਾਬ ਸਾਰਿਆਂ ਦਾ ਵੱਖੋ ਵੱਖਰਾ ਹੋਵੇਗਾ। ਮੂਸਾ ਕਹਿਣ ਲੱਗਾ ਕਿ ਤੁਸੀਂ ਰੋਜੀ ਸਾਰਿਆਂ ਨੂੰ ਦਿੰਦੇ ਹੋ? ਤਾਂ ਖੁਦਾ ਕਹਿਣ ਲੱਗਾ ਕਿ ਹਾਂ। ਮੂਸਾ ਜੀ ਨੇ ਟੋਪੀ ਵਿੱਚ ਡੱਬੀ ਰੱਖੀ ਹੋਈ ਸੀ, ਉਸ ਵਿੱਚ ਇੱਕ ਕੀੜਾ ਬੰਦ ਕੀਤਾ ਹੋਇਆ ਸੀ। ਮੂਸਾ ਜੀ ਕਹਿਣ ਲੱਗੇ ਕਿ ਐ ਖੁਦਾ, ਕੀ ਇਸ ਕੀੜੇ ਨੂੰ ਵੀ ਰੋਜੀ ਦਿੱਤੀ ਹੈ? ਤਾਂ ਖੁਦਾ ਨੇ ਕਿਹਾ ਕਿ ਹਾਂ ਮੂਸਿਆ। ਜਦੋਂ ਮੂਸਾ ਜੀ ਨੇ ਡੱਬੀ ਖੋਲ੍ਹੀ ਤਾਂ ਮੂਸਾ ਹੈਰਾਨ ਹੋਇਆ ਕਿ ਕੀੜੇ ਦੇ ਮੂੰਹ ਵਿੱਚ ਚੌਲ ਦਾ ਦਾਣਾ ਹੈ। ਮੂਸਾ ਜੀ ਨੇ ਅਚਰਜ ਹੋ ਕੇ ਨਮਾਜ਼ ਪੜ੍ਹੀ। ਉਦੋਂ ਤੋਂ ਹੀ ਪੰਜਵੀਂ ਨਮਾਜ਼ ਚੱਲੀ ਹੈ। ਇਸ ਕਰਕੇ ਪਰਮਾਤਮਾ ਦੇ ਬਰਾਬਰ ਹੋਰ ਕੋਈ ਵੀ ਦਾਤਾ ਨਹੀਂ। ਉਹ ਪਰਮੇਸ਼ਰ ਹੀ ਸਾਰਿਆਂ ਜੀਵਾਂ ਦੇ ਤਾਈਂ ਰੋਜੀ ਦੇ ਕੇ ਪਾਲਣਾ ਕਰਦਾ ਹੈ। ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਸੋਈ ਕਹੀਏ ਉਹ ਮੇਰਾ ਪ੍ਰਭ ਪਰਮੇਸ਼ਰ ਹੀ ਸਾਰਿਆਂ ਜੀਵਾਂ ਦੀ ਸੁਆਸ ਸੁਆਸ ਸੰਭਾਲ ਕਰਦਾ ਹੈ। ਅਛਲ ਅਛੇਦ ਅਪਾਰ ਪ੍ਰਭ, ਉੱਚਾ ਜਾ ਕਾ ਰੂਪ। ਜਿਸ waheguru ਦਾ ਰੂਪ ਸਰੂਪ ਤਿੰਨਾਂ ਗੁਣਾਂ ਤੋਂ ਉੱਚਾ, ਜਿਸ ਦਾ ਸਰੂਪ ਦੇਸ ਕਾਲ ਵਸਤੂ ਪ੍ਰਛੇਦ ਰਹਿਤ ਉੱਚਾ, ਉਹ ਪ੍ਰਭ ਪਰਮੇਸ਼ਰ ਛਲਣ ਤੋਂ ਰਹਿਤ, ਅਛੇਦ ਕੱਟਣ ਤੋਂ ਰਹਿਤ ਤੇ ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ। ਜਪ ਜਪ ਕਰਹਿ ਆਨੰਦ ਜਨ ਅਚਰਜ ਆਨੂਪ। ਉਸ ਅਚਰਜ ਤੇ ਅਨੂਪ ਉਪਮਾ ਤੋਂ ਰਹਿਤ ਪਰਮੇਸ਼ਰ ਦੇ ਨਾਮ ਨੂੰ ਮਨ ਬਾਣੀ ਸਰੀਰ ਦੁਆਰਾ ਜਪ ਜਪ ਕੇ ਉਸ ਦੇ ਜਨ ਸੇਵਕ ਆਤਮਿਕ ਆਨੰਦ ਪ੍ਰਾਪਤ ਕਰਦੇ ਹਨ। ਇਸ ਤੁਕ ਨੂੰ ਸਮਝਣ ਲਈ ਦ੍ਰਿਸ਼ਟਾਂਤ ਹੈ, ਜਿਵੇਂ ਮਾਤਾ ਦੇ ਦੁੱਧ ਦੇ ਚਸ਼ਮੇ ਨਾਲ ਬੱਚੇ ਦੀ ਪਾਲਣਾ ਹੁੰਦੀ, ਇਸੇ ਪ੍ਰਕਾਰ ਭਗਤ ਜਨ ਜਪਣੇ ਯੋਗ ਅਨੂਪ ਉਪਮਾ ਤੋਂ ਰਹਿਤ ਅਚਰਜ ਅਚਰਜ ਸਰੂਪ ਪਰਮੇਸ਼ਰ ਦੇ ਉਪਦੇਸ਼ ਰੂਪੀ ਦੁੱਧ ਦੇ ਚਸ਼ਮੇ ਨੂੰ ਆਪਣੇ ਅੰਤঃਕਰਨ ਰੂਪੀ ਮੂੰਹ ਵਿੱਚ ਪਾ ਕੇ ਜਪਦੇ ਆ ਅਤੇ ਆਨੰਦ ਸਰੂਪ ਰੂਪੀ ਦੁੱਧ ਨੂੰ ਪ੍ਰਾਪਤ ਕਰ ਲੈਂਦੇ ਆ। ਸਾ ਮਤ ਦੇਹੁ ਦਇਆਲ ਪ੍ਰਭ, ਜਿਤ ਤੁਮਹਿ ਆਰਾਧਾ। ਹੇ ਦਇਆਲ, ਦਇਆ ਦੇ ਘਰ ਪਰ ਪ੍ਰਭੂ ਪਰਮੇਸ਼ਰ ਜੀ, ਮੈਨੂੰ ਸਾ ਉਹ ਸ੍ਰੇਸ਼ਟ ਮਤ ਅਕਲ ਬੁੱਧੀ ਦੇਣਾ ਕਰੋ ਜਿਸ ਮਤ ਦੁਆਰਾ ਅਸੀਂ ਤੁਮਹਿ ਤੁਹਾਡੇ ਨਾਮ ਨੂੰ ਮਨ ਦੀ ਭਾਵਨਾ ਨਾਲ ਅਰਾਧਦੇ ਰਹੀਏ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪ੍ਰਭ ਪਰਮੇਸ਼ਰ ਜੀ, ਮੈਂ ਆਪ ਜੀ ਦੇ ਪਾਸੋਂ ਸਾਧਾ ਸ੍ਰੇਸ਼ਟ ਜਨਾਂ ਦੇ ਪਗ ਚਰਨਾਂ ਦੀ ਰੇਨ ਧੂੜੀ ਦੀ ਦਾਨ ਬਖਸ਼ਿਸ਼ ਮੰਗਦਾ ਹਾਂ। ਧਨਾਸਰੀ ਮਹੱਲਾ ਪੰਜਵਾ। ਜਿਸ ਵਕਤ ਪ੍ਰਿਥੀ ਚੰਦ ਦੇ ਵਿਰੋਧ ਕਰਨੇ ਕਰਕੇ ਸੁਲਹੀ ਖਾਂ ਅੰਮ੍ਰਿਤਸਰ ਸਾਹਿਬ ਤੇ ਚੜ੍ਹਾਈ ਕਰਕੇ ਆਇਆ, ਸਤਿਗੁਰਾਂ ਨੇ ਉਸ ਦੇ ਆਉਣ ਤੋਂ ਪਹਿਲਾਂ ਹੀ ਬਾਬਾ ਬੁੱਢਾ ਸਾਹਿਬ ਜੀ ਨੇ ਜੋ ਸੁਤੇ ਸਿੱਧ ਬਚਨ ਕਹੇ ਸੀ ਕਿ ਗੁਰੂ ਕਿਆਂ ਨੂੰ ਕੀ ਭਾਜੜ ਪੈ ਗਈ ਹੈ, ਇਸ ਬਚਨ ਨੂੰ ਪੂਰਾ ਕਰਨ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਤਿੰਨ ਕੋਹਾਂ ਦੇ ਫਾਸਲੇ ਉੱਤੇ ਵਡਾਲੀ ਨਗਰ ਡੇਰਾ ਕੀਤਾ ਤੇ ਇੱਥੇ ਇੱਕ ਸਾਲ ਸਤਿਗੁਰੂ ਜੀ ਆਪ ਰਹੇ ਤੇ ਇੱਥੇ ਹੀ ਛੇਵੇਂ ਸਤਿਗੁਰਾਂ ਦਾ ਅਵਤਾਰ ਹੋਇਆ। ਬਾਕੀ ਸਾਰਾ ਪਰਿਵਾਰ ਤਿੰਨ ਸਾਲ ਉੱਥੇ ਰਿਹਾ। ਫਿਰ ਸਤਿਗੁਰੂ ਜੀ ਨੇ ਹੁਕਮ ਦੇ ਕੇ ਸੱਦਾ ਭੇਜਿਆ ਕਿ ਸਾਰਾ ਪਰਿਵਾਰ ਸ੍ਰੀ ਅੰਮ੍ਰਿਤਸਰ ਸਾਹਿਬ ਵਾਪਸ ਆ ਜਾਵੋ। ਜਦੋਂ ਸਾਰਾ ਪਰਿਵਾਰ ਵਾਪਸ ਆ ਗਿਆ ਤਦੋਂ ਸਤਿਗੁਰਾਂ ਨੇ ਆਪਣੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਪ੍ਰਤੀ ਇਹ ਪਾਵਨ ਸ਼ਬਦ ਉਚਾਰਨ ਕੀਤਾ। ਜਿਨ ਤੁਮ ਭੇਜੇ ਤਿਨਹਿ ਬੁਲਾਏ, ਸੁਖ ਸਹਿਜ ਸੇਤੀ ਘਰ ਆਉ। ਜਿਸ waheguru ਨੇ ਤੁਹਾਨੂੰ ਭੇਜਿਆ ਸੀ, ਉਸੇ waheguru ਨੇ ਸਾਨੂੰ ਤੁਹਾਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਬੁਲਾਇਆ ਹੈ। ਹੁਣ ਸਾਹਿਬਜ਼ਾਦੇ ਹਰਗੋਬਿੰਦ ਤੁਸੀਂ ਸਹਿਜ ਸ਼ਾਂਤੀ ਪੂਰਬਕ ਸੁੱਖ ਦੇ ਸੇਤੀ ਹੁੰਦਾ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਸਰੂਪ ਘਰ ਵਿੱਚ ਆ ਜਾਵੋ। ਆਨੰਦ ਮੰਗਲ ਗੁਣ ਗਾਉ ਸਹਿਜ ਧੁਨ, ਨਿਹਚਲ ਰਾਜ ਕਮਾਉ। ਆਨੰਦ ਆਨੰਦ ਮੰਗਲ ਸਰੂਪ ਪਰਮੇਸ਼ਰ ਦੇ ਗੁਣਾਂ ਨੂੰ ਸਹਿਜ ਸ਼ਾਂਤੀ ਪੂਰਬਕ ਧੁਨੀ ਦੇ ਨਾਲ ਗਾਇਨ ਕਰੋ ਅਤੇ ਸ੍ਰੀ ਅਕਾਲ takht sahib ਰਚ ਕੇ ਗੁਰਸਿੱਖਾਂ ਦੇ ਉੱਪਰ ਨਿਹਚਲ ਅਚਲ ਰਾਜ ਕਮਾਉਣਾ ਕਰੋ। ਗੁਰਿਆਈ ਦੇ ਤਖਤ ਉੱਤੇ ਸੁਸ਼ੋਭਿਤ ਹੋ ਕੇ ਅਚਲ ਰਾਜ ਨੂੰ ਕਮਾਉਣਾ ਕਰੋ। ਤੁਮ ਘਰ ਆਵੋ ਮੇਰੇ ਮੀਤ। ਚੇਤਨ ਦੀ ਅੰਸ਼ ਰੂਪ ਹੋਣ ਕਰਕੇ ਹੇ ਮੇਰੇ ਮੀਤ ਮਿੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਤੁਸੀਂ ਹੁਣ ਆਪਣੇ ਸ੍ਰੀ ਅੰਮ੍ਰਿਤਸਰ ਸਾਹਿਬ ਰੂਪ ਘਰ ਵਿੱਚ ਆ ਜਾਵੋ। ਤੁਮਰੇ ਦੋਖੀ ਹਰ ਆਪ ਨਿਵਾਰੇ।
ਅਪਦਾ ਭਈ ਬਤੀਤ ਰਹਾਉ। ਸਾਡੇ ਨਾਲ ਦੋਸ਼ ਕਰਨ ਵਾਲੇ ਤੁਹਾਡੇ ਦੋਖੀ ਵੈਰੀ ਸੁਲਹੀ ਖਾਂ ਵਰਗੇ ਆਦਿਕ ਪਰਮੇਸ਼ਰ ਨੇ ਆਪ ਹੀ ਨਿਵਰਤ ਕਰ ਦਿੱਤੇ ਹਨ, ਭਾਵ ਦੂਰ ਕਰ ਦਿੱਤੇ ਹਨ। ਅਤੇ ਜੋ ਪ੍ਰਿਥੀਏ ਦੀ ਈਰਖਾ ਰੂਪ ਅਪਦਾ ਬਿਪਤਾ ਸੀ, ਉਹ ਵੀ ਬਤੀਤ ਭਾਵ ਭਈ ਹੋ ਗਈ, ਸਮਾਪਤ ਹੋ ਗਈ ਹੈ। ਰਹਾਉ ਬਿਸਰਾਮ ਦੇ ਕੇ ਪਾਤਸ਼ਾਹ ਅੱਗੇ ਫਰਮਾਉਂਦੇ ਆ, ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਨਾਸਨ ਭਾਜਨ ਥਾਕੇ। ਕਰਨੇ ਹਾਰੇ ਰਚਨਹਾਰ ਪ੍ਰਭ ਪਰਮੇਸ਼ਰ ਨੇ ਸਾਹਿਬਜ਼ਾਦੇ ਹਰਗੋਬਿੰਦ ਸਾਹਿਬ ਜੀ ਆਪ ਜੀ ਨੂੰ ਪ੍ਰਗਟ ਜ਼ਾਹਰ ਕਰ ਦਿੱਤਾ ਹੈ, ਤੁਹਾਡਾ ਪ੍ਰਤਾਪ ਪ੍ਰਗਟ ਕਰ ਦਿੱਤਾ ਹੈ। ਹੁਣ ਨਾਸਨ ਨਸਣਾ, ਭਾਜਨ ਭੱਜਣਾ ਥੱਕ ਭਾਵ ਰਹਿ ਗਿਆ ਹੈ। ਅਰਥਾਤ ਜੋ ਬਾਬੇ ਬੁੱਢੇ ਦੇ ਬਚਨ ਅਨੁਸਾਰ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਨੱਸਣਾ ਜਾਣਾ ਹੋਇਆ ਸੀ, ਹੁਣ ਦੁਬਾਰੇ ਕਦੇ ਭੱਜਣਾ ਜਾਣਾ ਨਹੀਂ ਹੋਵੇਗਾ, ਭਾਵ ਅੰਮ੍ਰਿਤਸਰ ਤੋਂ ਟੁੱਟਣਾ ਨਹੀਂ ਹੋਵੇਗਾ। ਘਰ ਮੰਗਲ ਵਾਜਹਿ ਨਿਤ ਵਾਜੇ, ਆਪਣੇ ਖਸਮ ਨਿਵਾਜੇ। ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਰੂਪੀ ਘਰ ਵਿੱਚ ਮੰਗਲਾਚਾਰ ਤੇ ਨਿਤ ਨਿਤਾ ਪ੍ਰਤੀ ਕੀਰਤਨ ਰੂਪ ਵਿੱਚ ਜਸ ਦੇ ਵਾਜੇ ਵੱਜ ਰਹੇ ਹਨ, ਕਿਉਂਕਿ ਆਪ ਦੇ ਖਸਮ ਮਾਲਕ ਨੇ ਤੁਹਾਨੂੰ ਨਿਵਾਜਿਆ, ਵਡਿਆਇਆ, ਭਾਵ ਪਾਲਿਆ ਹੈ। ਅਸਥਿਰ ਰਹੋ ਡੋਲੋ ਮਤ ਕਬਹੂ, ਗੁਰ ਕੈ ਗੁਰ ਕੈ ਬਚਨ ਆਧਾਰ। ਸਤਿਗੁਰਾਂ ਦੇ ਬਚਨ ਉਪਦੇਸ਼ ਦਾ ਆਧਾਰ ਆਸਰਾ ਲੈ ਕੇ ਆਪਣੇ ਆਨੰਦ ਸਰੂਪ ਵਿੱਚ ਅਸਥਿਰ ਅਚਲ ਰਹੋ ਰਹੋ, ਮਤ ਮਤਾਂ ਕਬਹੂ ਕਿਤੇ ਡੋਲਿਓ, ਕਦੇ ਵੀ ਨਾ ਡੋਲੋ। ਜੈ ਜੈਕਾਰ ਸਗਲ ਭੂ ਮੰਡਲ, ਮੁਖ ਊਜਲ ਦਰਬਾਰ। ਸਗਲ ਸਾਰੇ ਭੂ ਪ੍ਰਿਥਵੀ ਦੇ ਮੰਗਲ ਗੋਲਾਕਾਰ ਘੇਰੇ ਵਿੱਚ ਤੁਹਾਡਾ ਜੈ ਜੈਕਾਰ ਹੋਵੇਗਾ ਅਤੇ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਰਾਜ ਦਰਬਾਰ ਵਿੱਚ ਵੀ ਤੁਹਾਡਾ ਮੁਖ ਮੁਖੜਾ ਊਜਲ ਕਹੀਏ ਉਜਲਾ ਹੋਵੇਗਾ। ਜਿਨ ਕੇ ਜੀਅ ਤਿਨੈ ਹੀ ਫੇਰੇ, ਆਪੇ ਭਇਆ ਸਹਾਈ। ਜਿਸ waheguru ਦੇ ਜੀਵ ਪੈਦਾ ਕੀਤੇ ਹੋਏ ਹਨ, ਉਸੇ ਨੇ ਆਪ ਹੀ ਜੀਵਾਂ ਨੂੰ ਨਿੰਦਿਆ ਵਾਲੇ ਸੁਭਾਅ ਤੋਂ ਫੇਰੇ ਮੋੜ ਕੇ ਸ਼ਰਧਾਲੂ ਬਣਾ ਦਿੱਤਾ ਹੈ। ਜਿਸ waheguru ਦੇ ਪ੍ਰਿਥੀਏ ਸੁਲਹੀ ਖਾਂ ਵਰਗੇ ਆਦਿਕ ਜੀਵ ਪੈਦਾ ਕੀਤੇ ਹੋਏ ਸਨ, ਉਸੇ ਨੇ ਆਪ ਹੀ ਉਹਨਾਂ ਨੂੰ ਸਾਡੇ ਤੇ ਤੁਹਾਡੇ ਤੇ ਚੜ੍ਹਾਈ ਕਰਨ ਤੋਂ ਫੇਰੇ ਮੋੜ ਦਿੱਤਾ ਹੈ। ਭਾਵ ਜਿਸ waheguru ਨੇ ਜੀਵ ਪੈਦਾ ਕੀਤੇ ਹੋਏ ਸਨ, ਉਸੇ ਨੇ ਆਪ ਹੀ ਉਹਨਾਂ ਨੂੰ ਸਾਡੇ ਤੇ ਤੁਹਾਡੇ ਤੇ ਚੜ੍ਹਾਈ ਕਰਨ ਤੋਂ ਮੋੜ ਦਿੱਤਾ, ਭਾਵ ਆਪ ਹੀ ਉਹਨਾਂ ਨੂੰ ਨਾਸ਼ ਕਰ ਦਿੱਤਾ। ਇਉਂ ਉਹ ਪਰਮੇਸ਼ਰ ਆਪ ਹੀ ਸਹਾਇਕ ਭਇਆ ਕਹੀਏ ਹੋਇਆ ਹੈ।
ਅਚਰਜ ਕੀਆ ਕਰਨੈ ਹਾਰੈ, ਨਾਨਕ ਸੱਚ ਵਡਿਆਈ। ਕਰਨੈ ਹਾਰੈ ਸਭ ਕੁਝ ਕਰਨ ਦੇ ਸਮਰੱਥ ਪਰਮੇਸ਼ਰ ਨੇ ਦੋਖੀ ਸੁਲਹੀ ਖਾਂ ਆਦਿਕ ਦੇ ਮਾਰਨ ਵਾਲਾ ਬੜਾ ਹੀ ਅਚਰਜ ਕੌਤਕ ਕੀਤਾ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਸ ਕਰਕੇ ਉਸ ਪਰਮੇਸ਼ਰ ਦੀ ਸੱਚੀ ਵਡਿਆਈ ਸ਼ੋਭਾ ਹੈ। Waheguru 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 waheguru. Waheguru ਜੀ ਕਾ Khalsa, waheguru ਜੀ ਕੀ ਫਤਿਹ।